ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ ਤੇ ਖਬਰ ਬਈ ਦਿਲ ਨੂੰ ਦਹਿਲਾਉਣ ਵਾਲੀ ਆ। ਪੰਜਾਬ ਦੇ ਵਿੱਚ ਕ੍ਰਾਈਮ ਤੇ ਕ੍ਰਾਈਮ ਹੋ ਰਿਹਾ ਤੇ ਜਿਹੜੀ ਅੱਜ ਫੋਰਟਿਸ ਹਸਪਤਾਲ ਦੇ ਵਿੱਚ ਇੱਕ ਨੌਜਵਾਨ ਨੂੰ ਲਿਆਤਾ ਜਾਂਦਾ, ਕੱਲ੍ਹ ਜਿਹੜੀ ਪ੍ਰਵਾਸੀਆਂ ਨੇ ਕਿਰਚ ਮਾਰ ਕੇ ਉਸ ਮੁੰਡੇ ਦੀ ਤੇ ਉਹ ਕਿਰਚ ਨੂੰ ਘੁਮਾ ਦਿੱਤਾ ਜਾਂਦਾ, ਗੁਰਸੇਵਕ ਦੀ ਮੌਤ ਹੋਈ ਆ। ਤੇ ਇਹ ਮੌਤ ਹੋਈ ਕਿਉਂ ਆ, ਸਾਰੀ ਗੱਲਬਾਤ ਸਾਂਝੀ ਕਰਾਂਗੇ। ਤੇ ਇਹ ਜਿਹੜਾ ਇਹ ਡਾਕਟਰਾਂ ਦੀ ਇੱਕ ਨਲਾਇਕੀ ਕਹਿ ਸਕਦੇ ਆ। ਫੋਰਟਿਸ ਹਸਪਤਾਲ ਇੱਕ ਇਹੋ ਜਿਹਾ ਹਸਪਤਾਲ ਆ, 12 ਲੱਖ ਰੁਪਈਆ ਲੈ ਲਿਆ ਉਸ ਪਰਿਵਾਰ ਤੋਂ। ਹੁਣ ਅਸੀਂ ਅਮਿਤੋਜ ਮਾਨ ਤੇ ਉਸ ਜਿਹੜੀ ਉਹ ਨੌਜਵਾਨ ਦੀ ਸਿਸਟਰ ਆ ਜੋ ਉਹ ਬਈ ਉਹਨਾਂ ਨੇ ਜੋ ਮੀਡੀਆ ਦੇ ਵਿੱਚ ਆ ਕੇ ਦੱਸਿਆ ਵੀ ਪਹਿਲਾਂ 4 ਲੱਖ ਮੰਗਿਆ, ਪੂਰਾ ਅਸੀਂ 12 ਲੱਖ ਰੁਪਈਆ ਦੇ ਚੁੱਕੇ ਆ। ਪਰ ਉਧਰੋਂ ਸੀਐਮ ਭਗਵੰਤ ਮਾਨ ਇੱਕ ਪਾਸੇ ਉਸੇ ਹਸਪਤਾਲ 'ਚ ਹੀ ਹੁੰਦਾ ਤੇ ਪਰ ਇਹਨੂੰ ਉਸ ਮੁੰਡੇ ਨੂੰ ਛੱਡ ਕੇ ਉਧਰ ਨੂੰ ਹੋ ਜਾਂਦੇ ਸਾਰੇ ਡਾਕਟਰ। ਚੀਰ ਫਾੜ ਕਰ ਰੱਖਿਆ ਸੀ, ਉੱਥੇ ਹੀ ਛੱਡ ਜਾਂਦੇ ਉਹਦਾ ਆਪਰੇਸ਼ਨ, ਜੋ 12-13 ਟਾਂਕੇ ਲੱਗੇ ਆ, ਪਰ ਉਹ ਮੁੰਡੇ ਦੀ ਮੌਤ ਹੋ ਜਾਂਦੀ। ਉਹ ਮੌਤ ਇਸ ਕਰਕੇ ਹੋਈ ਸੀ ਕਿਉਂਕਿ ਕੱਲ੍ਹ ਸ਼ਿਵਰਾਤਰੀ ਦਾ ਦਿਨ ਸੀ, ਉਸ ਮੁੰਡੇ ਦਾ ਜਨਮ ਦਿਨ ਵੀ ਸੀ, ਗੁਰਸੇਵਕ ਦਾ। ਫੋਟੋ ਤੁਸੀਂ ਦੇਖ ਹੀ ਲਈ ਹੈ ਥੰਬਨੇਲ ਤੇ। ਤਾਂ ਇਸ ਮੁੰਡੇ ਦਾ ਜਨਮ ਦਿਨ ਸੀ, ਮੱਥਾ ਟੇਕਣ ਜਾਂਦੇ ਆ, ਹੋਰ ਵੀ ਦੋਸਤ ਸੀਗੇ। ਉਹ ਕਿਤੇ ਕਿਸੇ ਨੇ ਰਾਸਤਾ ਪੁੱਛ ਲਿਆ ਉਸ ਮੁੰਡੇ ਤੋਂ, ਗੁਰਸੇਵਕ ਤੋਂ, ਵੀ ਬਈ ਆਹ ਰਾਸਤਾ ਫਲਾਨਾ ਕਿੱਧਰ ਨੂੰ ਜਾਊਗਾ। ਕੋਈ PRTC van ਸੀ ਚ ਪਤਾ ਨਹੀਂ ਬੱਸ ਸੀ, ਉਹਨੇ ਉਂਗਲ ਕਰਤੀ ਵੀ ਇੱਧਰ ਹੋ, ਇੱਧਰ ਨੂੰ ਜਾਣਾ ਪਊਗਾ ਜੀ ਤੁਹਾਨੂੰ। ਉੱਥੇ ਕਿਤੇ ਪ੍ਰਵਾਸੀ ਖੜ੍ਹੇ ਸੀ। ਪ੍ਰਵਾਸੀ ਭਈਏ ਪਹਿਲਾਂ ਵੀ ਬਹੁਤ ਵਾਰਦਾਤਾਂ ਕਰੀਆਂ ਪੰਜਾਬ ਦੇ ਵਿੱਚ। ਤੇ ਹੁਣ ਜਿਹੜਾ ਬਾਈ ਤੁਸੀਂ ਫੋਟੋ ਤਾਂ ਦੇਖ ਹੀ ਲਈ ਆ, ਕੜੀ ਵਰਗਾ ਗੱਭਰੂ, ਹੱਟਾ ਕੱਟਾ ਨੌਜਵਾਨ, ਪ੍ਰਵਾਸੀਆਂ ਵੱਲੋਂ ਕਿਰਚ ਮਾਰ ਕੇ ਐਂ ਘੁਮਾ ਕੇ ਤੇ ਵਾਪਸ ਕੱਢੀ ਤੇ ਮੌਤ ਹੋ ਜਾਂਦੀ। ਫੋਰਟਿਸ ਹਸਪਤਾਲ ਦੇ ਵਿੱਚ ਖੁਦ ਆਪਦੇ ਦੋਸਤਾਂ ਨਾਲ ਉੱਥੋਂ ਤੱਕ ਇੰਨੀ ਹਿੰਮਤ ਤਾਂ ਦੇਖ ਲਓ, ਬੰਦਾ ਪਹੁੰਚ ਤਾਂ ਗਿਆ ਪਰ ਉੱਥੋਂ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਪਹਿਲਾਂ ਪੈਸੇ ਮੰਗੇ, 4 ਲੱਖ ਰੁਪਈਆ ਦਿਓ, ਫੇਰ ਅਸੀਂ ਐਡਮਿਟ ਕਰਾਂਗੇ ਮਰੀਜ਼। ਇਹ ਗੁੰਡਾਗਰਦੀ ਨਹੀਂ ਤਾਂ ਹੋਰ ਕੀ ਹੈ? ਡਾਕਟਰ ਇੱਥੇ ਨਾ ਬੇਰਹਿਮ ਡਾਕਟਰ ਆ, ਆਪਦੇ ਜਵਾਕਾਂ ਦੇ ਪਾਲਣ ਵਾਸਤੇ ਲੋਕਾਂ ਦੇ ਗਲ ਵੱਢਦੇ ਆ। ਤੇ ਸੱਚ ਆ, ਵੱਡੇ ਹਸਪਤਾਲ ਜਿੰਨੇ ਤੇ ਗਰੀਬਾਂ ਨਾਲ ਉੱਥੇ ਇਹੀ ਹੁੰਦੀ ਆ। ਕੱਲੇ ਡੈੱਡ ਬੋਡੀ ਦੀਆਂ, ਕੱਲੇ ਡੈੱਡ ਬੋਡੀ। ਇਦੂੰ ਪਹਿਲਾਂ ਜੇ ਮੈਂ ਗੱਲ ਕਰਾਂ ਰਾਜਵੀਰ ਜਵੰਦਾ ਦੀ, ਉਹ ਵੀ ਇਸ ਹਸਪਤਾਲ 'ਚ ਸੀ, 30 ਲੱਖ ਰੁਪਈਆ ਲੈ ਲਿਆ ਸੀ ਕੱਲੀ ਡੈੱਡ ਬੋਡੀ, ਵੈਂਟੀਲੇਟਰ 'ਤੇ ਰੱਖਿਆ। ਤੇ ਉਦੋਂ ਮੈਂ ਉਹ ਖਬਰ ਵੀ ਪਾਈ ਸੀ ਵੀ ਇਹ ਡਾਕਟਰਾਂ ਨੂੰ ਨੰਗਾ ਕਰ ਦੇਣਾ ਚਾਹੀਦਾ। ਤੇ ਇਦੂੰ ਪਹਿਲਾਂ ਇਹ ਹੁਣ ਜਿਹੜੇ ਡਾਕਟਰਾਂ ਨੇ ਇਹ ਕਰਿਆ ਇਹ ਕੰਮ, ਤੇ ਉਹਨਾਂ ਤੇ ਹੁਣ ਅਮਿਤੋਜ ਮਾਨ ਬੰਨੀਓ ਇਹ ਵੀ ਸ਼ੁਕਰ ਕਰੋ ਵੀ ਕੋਈ ਪੰਜਾਬ ਦੇ ਵਿੱਚ ਬੋਲਣ ਵਾਲਾ ਹੈਗਾ।
ਲੱਖਾ ਸਿੰਘ ਸਿਧਾਣਾ ਵੀ ਪਹੁੰਚ ਜਾਂਦਾ ਨਾਲ, ਤੇ ਅੱਜ ਪਰ ਅਮਿਤੋਜ ਮਾਨ ਮੌਕੇ ਤੇ ਪਹੁੰਚ ਜਾਂਦੇ ਉੱਥੇ। ਤੇ ਬਈ ਉਹਨਾਂ ਵੱਲੋਂ ਕਿਹਾ ਜਾਂਦਾ ਜਿਹੜੇ ਡਾਕਟਰਾਂ ਨੇ ਇਹ ਇੱਕ ਆਪਾਂ ਕਹਿ ਦਈਏ ਇੱਕ ਨਲਾਇਕੀ, ਅਣਗਹਿਲੀ ਕਹਿ ਸਕਦੇ ਹਾਂ ਵੀ ਤੁਸੀਂ ਇੱਕ ਪਾਸੇ ਕੋਈ ਚਾਹੇ ਸੀਐਮ ਭਗਵੰਤ ਮਾਨ ਸੀ, ਚਾਹੇ ਜੋ ਵੀ ਹੈ ਕੋਈ ਲੀਡਰ ਆਉਂਦਾ, ਤੁਸੀਂ ਸਾਰੇ ਉਧਰ ਨੂੰ ਹੋ ਗਏ, ਇਹਨੂੰ ਉੱਥੇ ਹੀ ਛੱਡ ਦਿਓ। ਚੀਰ ਫਾੜ, ਉਹ ਕੁੜੀ ਦੱਸ ਰਹੀ ਆ ਵੀ ਚੀਰ ਫਾੜ ਕਰ ਰੱਖਿਆ ਸੀ ਬਾਈ, ਤੇ ਕਹਿੰਦੀ ਉਹਨੂੰ ਉੱਥੇ ਹੀ ਛੱਡ ਗਏ ਖੁੱਲ੍ਹੇ ਹੀ, ਉਹਦਾ ਆਪਰੇਸ਼ਨ ਕਰਦੇ ਕਰਾਉਂਦੇ ਉਹ ਉਧਰ ਨੂੰ ਭੱਜ ਲਏ ਸਾਰੇ ਡਾਕਟਰ। ਤਾਂ ਵੀ ਤੁਸੀਂ ਜਿਹੜੇ ਮਰੀਜ਼ ਨੂੰ ਜ਼ਰੂਰੀ ਆ, ਜਿਹੜਾ ਇਸ ਵਕਤ ਜਮਾਂ ਐਮਰਜੈਂਸੀ ਸੀ, ਉਹਨੂੰ ਕਿਉਂ ਨਹੀਂ ਬਚਾਇਆ? 12 ਲੱਖ ਰੁਪਈਆ ਵੀ ਲੈ ਲਿਆ ਇਕੱਲੀ ਲਾਸ਼ ਦਾ। ਜੇ ਠੀਕ ਵੀ ਹੋ ਜੇ ਤਾਂ ਕੋਈ ਪਰਵਾਹ ਨਹੀਂ ਹੁੰਦੀ ਪੈਸਿਆਂ ਦੀ। ਤੇ ਬਾਕੀ ਗੱਲ ਇਹ ਵੀ ਦੱਸੀ ਜਾਂਦੀ ਆ ਅਮਿਤੋਜ ਮਾਨ ਬੰਨੀਓਂ, 25 ਪਰਿਵਾਰ ਪਾਲ ਰਿਹਾ ਸੀ ਇਹ ਮੁੰਡਾ ਗੁਰਸੇਵਕ। ਤਾਂ ਬਈ ਕੜੀ ਵਰਗਾ ਗੱਭਰੂ, ਹੁਣ ਕ੍ਰਾਈਮ ਤੇ ਕ੍ਰਾਈਮ ਹੋ ਰਿਹਾ। ਜਿਹੜੀ ਪ੍ਰਵਾਸੀ ਇਦੋਂ ਪਹਿਲਾਂ ਕੁਬੜਾ ਪਿੰਡ ਮੋਹਾਲੀ ਦੇ ਵਿੱਚ ਹੀ ਪੈਂਦਾ, ਉਦੋਂ ਵੀ ਲੱਖਾ ਸਿੰਘ ਸਿਧਾਣਾ, ਅਮਿਤੋਜ ਮਾਨ ਧਰਨੇ ਲੱਗਦੇ ਆ, ਸਿੱਖ ਜਥੇਬੰਦੀਆਂ ਪਹੁੰਚਦੀਆਂ ਉੱਥੇ, 8 ਲੱਖ ਰੁਪਈਆ ਦੇ ਕੇ ਉਸ ਪਰਿਵਾਰ ਨੂੰ ਧਰਨਾ ਚੁਕਾ ਦਿੱਤਾ ਜਾਂਦਾ। ਇੱਕ ਦੇ ਗਲ 'ਚ ਛੁਰਾ ਮਾਰਿਆ ਸੀ, 13 ਕੁ ਸਾਲ ਦੀ ਉਮਰ ਸੀ, ਇੱਕ ਦੀ ਸੀ 14 ਕੁ ਸਾਲ ਦੀ, ਉਦੋਂ ਵੀ ਪ੍ਰਵਾਸੀਆਂ ਨੇ ਮਾਰਿਆ। ਫਿਰ ਗੜਦੀ ਪਿੰਡ ਦੇ ਵਿੱਚ ਬਜ਼ੁਰਗ ਦੇ ਟੰਬਾ ਮਾਰਿਆ। ਉਦੋਂ ਪਹਿਲਾਂ ਮੈਂ ਪਤਾ ਨਹੀਂ ਕਿੰਨੀਆਂ ਕੁ ਖਬਰਾਂ ਪ੍ਰਵਾਸੀਆਂ ਤੇ ਪਾਈਆਂ। ਲੁਧਿਆਣੇ ਦੇ ਵਿੱਚ ਪੱਗ ਉਤਾਰਤੀ ਪ੍ਰਵਾਸੀਆਂ ਨੇ। ਇੱਕ ਤਾਂ ਪ੍ਰਵਾਸੀਆਂ ਦਾ ਪ੍ਰਭਾਵ ਬਹੁਤ ਜ਼ਿਆਦਾ ਪੈ ਰਿਹਾ। ਜੇ ਕਿਤੇ ਪੰਜਾਬ ਦੇ ਵਿੱਚ ਕਿਸੇ ਗਲਤੀ ਕਰੀ ਹੁੰਦੀ, ਕਿਸੇ ਨੇ ਕ੍ਰਾਈਮ ਇਹ ਕਰਿਆ ਹੁੰਦਾ, ਤਾਂ ਗੋਲੀ ਪੰਜਾਬ ਪੁਲਿਸ ਪਹਿਲਾਂ ਉਸੇ ਨੂੰ ਉਹਦੀ ਮਾਰਦੀ ਲੱਤ 'ਚ ਗੋਲੀ ਜਾਂ ਬਾਂਹ 'ਤੇ ਗੋਲੀ। ਪਰ ਪ੍ਰਵਾਸੀਆਂ ਤੇ ਕਿਰਚਾਂ ਇਹਨਾਂ ਨੂੰ ਦਿਸ ਨਹੀਂ ਰਹੀਆਂ। ਹੁਣ ਪੰਜਾਬ ਪੁਲਿਸ ਦੀ ਵੀ ਇੱਥੇ ਗਲਤ ਆ ਗਈ ਗੱਲ, ਕਿਉਂਕਿ ਮੌਕੇ ਤੇ ਤੁਸੀਂ ਜਦੋਂ ਪਤਾ ਲੱਗ ਗਿਆ ਵੀ ਇਹ ਨੌਜਵਾਨ ਦੇ ਇਸ ਵਕਤ ਰਾਤ ਦੀ 1 ਵਜੇ ਦੀ ਗੱਲ ਦੱਸੀ ਜਾਂਦੇ ਆ ਉਹ ਵੀ ਰਾਤ ਦੀ 1 ਵਜੇ ਤੱਕ ਉਹਨੂੰ ਅਸੀਂ ਲਈ ਬੈਠੇ ਰਹੇ। 8 ਸ਼ਾਮ ਦਾ ਟਾਈਮ ਸੀ ਜਦੋਂ ਇਹ ਘਟਨਾ ਵਾਪਰਦੀ ਆ, ਪਰ ਰਾਤ ਦੇ 1 ਵਜੇ ਤੱਕ ਬਾਈ ਕੋਈ ਇਨਕੁਆਇਰੀ ਨਹੀਂ ਹੋਈ। ਪੰਜਾਬ ਪੁਲਿਸ ਨੂੰ ਵੀ ਜਿਹੜਾ ਕਿ ਵਿੱਚ ਬਈ ਐਕਸ਼ਨ ਪੰਜਾਬ ਪੁਲਿਸ ਤੇ ਵੀ ਆ ਜਾਂਦਾ ਵੀ ਤੁਸੀਂ ਸੁਣਵਾਈ ਕਿਉਂ ਨਹੀਂ ਕਰਦੇ ਇਸ ਪਰਿਵਾਰ ਦੀ। ਉਹ ਲੋਕਾਂ ਨੂੰ ਜਿਹੜਿਆਂ ਨੇ ਮਾਰਿਆ ਹੈ ਪ੍ਰਵਾਸੀਆਂ ਨੇ, ਘੱਟੋ ਘੱਟ 15 ਦੱਸਦੇ ਆ, 15 ਸੀਗੇ, ਤਾਂ ਫਿਰ ਉਹ ਪਰਿਵਾਰ ਦੀ ਸੁਣਵਾਈ ਕਿਉਂ ਨਹੀਂ ਹੋ ਰਹੀ? ਤਾਂ ਪੰਜਾਬ ਦੇ ਵਿੱਚ ਬਾਈ ਕ੍ਰਾਈਮ ਤੇ ਕ੍ਰਾਈਮ ਹੋ ਰਿਹਾ। ਕੱਲ੍ਹ ਮੈਂ ਖਬਰ ਪਾਈ ਸੀ ਜਿਹੜੀ, ਉਹ ਤਾਂ ਰਾਮਪੁਰਾ ਫੂਲ ਦੀ ਖਬਰ ਸੀ। ਉਹਨੇ ਬੱਚੇ ਮਾਰੇ ਇੱਕ ਜਨਾਨੀ ਨੇ, ਕਿਸੇ ਗੈਰ ਮਰਦ ਨਾਲ ਕੋਈ ਰਿਲੇਸ਼ਨ ਸੀ, ਆਪਦੇ ਜਿਉਂਦੇ ਜੀ ਬੰਦਾ ਸੀਗਾ ਨਾਲੇ, ਫਿਰ ਵੀ ਉਹਦੇ ਨਾਲ ਰਿਲੇਸ਼ਨ ਬਣਾਏ ਤੇ ਕੁੜੀ ਨੂੰ ਗੋਲੀਆਂ ਦਿੱਤੀਆਂ ਚੂਹਿਆਂ ਦੀਆਂ। ਕੁੜੀ ਦੀ ਮੌਤ ਤਾਂ ਮੌਕੇ ਤੇ ਹੀ ਹੋ ਜਾਂਦੀ ਹੈ ਤੇ ਫਿਰ 8 ਦਿਨਾਂ ਬਾਅਦ ਮੁੰਡੇ ਦੀ ਹੁੰਦੀ ਹੈ। ਤੇ ਜਦੋਂ ਕੁੜੀ ਦੀ ਮੌਤ ਹੁੰਦੀ ਹੈ, ਉਹ ਕਹਿੰਦੇ ਢਿੱਡ ਪੀੜ ਕਾਰਨ ਹੋਈ ਹੈ ਜੀ। ਜਦੋਂ 8 ਦਿਨਾਂ ਬਾਅਦ ਮੁੰਡੇ ਦੀ ਮੌਤ ਹੁੰਦੀ ਹੈ, 8 ਕੁ ਸਾਲ ਦਾ ਸੀ, ਉਦੋਂ ਪਤਾ ਲੱਗ ਜਾਂਦਾ, ਜਾਂਚ ਹੁੰਦੀ ਹੈ ਵੀ ਐਂ ਕਿਵੇਂ ਦੋਨੇ ਅੱਗੜ ਪਿੱਛੇ ਜਵਾਕ ਐਂ ਕਿਵੇਂ ਹੋ ਗਿਆ। ਤਾਂ ਬਈ ਪਤਾ ਲੱਗਦਾ ਤਾਂ ਉਹ ਆਪ ਖੁਦ ਮੰਨਦੀ ਹੈ ਵੀ ਮੈਂ ਜ਼ਹਿਰ ਦਿੱਤਾ ਸੀਗਾ ਚੂਹਿਆਂ ਦੀਆਂ ਗੋਲੀਆਂ ਮਿਲਾ ਕੇ ਖਾਣੇ ਦੇ ਵਿੱਚ। ਇਹੋ ਜਿਹੇ ਕੰਮ ਹੋ ਰਹੇ ਆ ਪੰਜਾਬ ਦੇ ਵਿੱਚ। ਤਾਂ ਪੰਜਾਬ ਦੇ ਵਿੱਚ ਪਤਾ ਨਹੀਂ ਸੁਨੇਹਾ ਚੰਗਾ ਕਿੱਦੇ ਆਊਗਾ ਵੀ ਅੱਜ ਸਾਡਾ ਪੰਜਾਬ ਖੁਸ਼ਹਾਲ ਹੋ ਰਿਹਾ।
ਤੇ ਇੱਥੇ ਜਿਹੜੀ ਹੁਣ ਮੈਂ ਪੂਰੀ ਗੱਲ ਸਾਡੇ ਲੋਕਾਂ ਨਾਲ ਸਾਂਝੀ ਅੱਜ ਦਾ ਮੈਸੇਜ ਦੇਣਾ ਚਾਹੁੰਦਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਈ। ਜਿਹੜਾ ਫੋਰਟਿਸ ਹਸਪਤਾਲ ਆ, ਉੱਥੇ ਕੋਈ ਮਰੀਜ਼ ਗਲਤੀ ਨਾਲ ਵੀ ਲੈ ਕੇ ਨਾ ਵੜ ਜਾਓ। ਖਾਸ ਕਰਕੇ ਗਰੀਬ ਤਾਂ ਨੇੜ ਦੀ ਵੀ ਨਹੀਂ ਲੰਘਦਾ ਉੱਧਰ ਦੀ, ਮੈਂ ਇਹ ਵੀ ਦੱਸਦਾ ਤੁਹਾਨੂੰ। ਤੇ ਜੇ ਮਜਬੂਰੀ ਕਿਸੇ ਨੂੰ ਪੈਂਦੀ ਵੀ ਆ, ਉਸ ਹਸਪਤਾਲ 'ਚ ਨਾ ਲੈ ਜਾਓ, ਚਾਹੇ ਬੰਦੇ ਨੂੰ ਆਪਦੇ ਨੂੰ ਔਖੇ ਹੋ ਕੇ, ਤੰਗ ਹੋ ਕੇ ਅੱਗੇ ਲੈ ਜਾਓ ਕਿਤੇ। ਫੋਰਟਿਸ ਹਸਪਤਾਲ ਇੱਕ ਕਾਤਲਾਂ ਦਾ ਘਰ ਬਣਾਇਆ ਹੋਇਆ ਇੱਕ ਹਸਪਤਾਲ ਦੇ ਨਾਂ 'ਤੇ। ਲੋਕਾਂ ਨੂੰ ਲੁੱਟਿਆ ਜਾਂਦਾ ਉੱਥੇ। ਪਹਿਲਾਂ ਜਾਣ ਸਾਰ ਗਲ ਵੱਢਿਆ ਜਾਊਗਾ, ਚਾਹੇ ਕੋਈ ਵੀ ਆ, ਗਰੀਬ ਅਮੀਰ ਆ, ਜੋ ਵੀ ਆ, ਲਾਸ਼ ਦੇ ਪੈਸੇ ਲੈਂਦੇ ਆ ਉੱਥੇ। ਇਹ ਵੀ ਦੱਸਦਾ ਮੈਂ ਤੁਹਾਨੂੰ, ਕਿਉਂਕਿ ਹੁਣ ਇਹ ਲੋਕਾਂ ਦੇ ਸਾਹਮਣੇ ਬਈ ਖਬਰ ਧਰਨੀ ਬਣਦੀ ਆ। ਰਾਜਵੀਰ ਜਵੰਦਾ ਵੇਲੇ ਮੈਂ ਬਹੁਤ ਖਬਰਾਂ ਪਾਈਆਂ ਇਸ ਹਸਪਤਾਲ ਦੀਆਂ, ਤੇ ਉਹ ਖਬਰਾਂ ਮੇਰੀਆਂ ਵਾਇਰਲ ਵੀ ਹੋਈਆਂ ਸੀ, ਕਿਉਂਕਿ ਪੰਜਾਬ ਦੇ ਲੋਕ ਸਾਡੇ ਬਈ ਹੁਣ ਉਹ ਨਹੀਂ ਰਹੇ, ਭੋਲੇ ਨਹੀਂ ਰਹੇ। ਹੁਣ ਪਤਾ ਉਹਨਾਂ ਨੂੰ, ਡਾਕਟਰ ਜਦੋਂ ਉੱਥੇ ਮੂਹਰੇ ਜਾ ਕੇ ਆਪਦੇ ਜਿਹੜੇ ਜਵਾਕਾਂ ਨੂੰ ਉਹ ਪਾਲ ਰਹੇ ਆ ਨਾ, ਉਹ ਗਰੀਬਾਂ ਦਾ ਗਲ ਘੋਟ-ਘੋਟ ਕੇ, ਗਰੀਬਾਂ ਦਾ ਖੂਨ ਪੀ ਪੀ ਕੇ ਉਹਨਾਂ ਦੀ ਫੇਰ ਕਮਾਈਆਂ ਕਰਦੇ ਆ। ਇਹ ਅੱਜ ਇੱਕ ਹਸਪਤਾਲ ਨਹੀਂ, ਵੱਡੇ ਹਸਪਤਾਲਾਂ 'ਚ ਜਾਂਚ ਕਰੋ ਤਾਂ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਹਸਪਤਾਲ ਗਰੀਬ, ਇਹੋ ਜਿਹੇ ਹਸਪਤਾਲ ਆ। ਇੱਕ ਗਿੱਦੜਬਾਹਾ ਦੀ ਗੱਲ ਦੱਸ ਦੇਣਾ ਤੁਹਾਨੂੰ ਮੈਂ, ਸੰਤੋਸ਼ੀ ਹਸਪਤਾਲ, ਸੰਤੋਸ਼ੀ ਹਸਪਤਾਲ ਬਣਿਆ ਹੋਇਆ ਗਿੱਦੜਬਾਹਾ ਦੇ ਵਿੱਚ ਮਾਤਾ ਸੰਤੋਸ਼ੀ ਦੇ ਨਾਂ 'ਤੇ। ਪਰ ਉੱਥੇ ਕੀ ਆ? ਉੱਥੇ ਵੀ ਇਹੀ ਗੁੰਡਾਗਰਦੀ ਹੁੰਦੀ ਹੈ ਡਾਕਟਰਾਂ ਦੀ। ਉੱਥੇ ਗਰੀਬ ਕਈ ਉਗਰਾਹੀਆਂ ਕਰ ਕਰ ਲੋਕਾਂ ਦੀਆਂ ਮਰੀਜ਼ ਲੈ ਕੇ ਗਏ ਆ। ਤਾਂ ਬਈ ਪੰਜਾਬ ਦੇ ਵਿੱਚ ਜਿਹੜੇ ਇਹ ਡਾਕਟਰ ਹੈਗੇ, ਹੁਣ ਫੋਰਟਿਸ ਹਸਪਤਾਲ ਦੀ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜਿਹੜਾ ਇਹ ਨੌਜਵਾਨ ਹੱਟਾ ਕੱਟਾ ਗੱਭਰੂ ਕਿਸੇ ਮਾਂ ਦਾ ਪੁੱਤ ਕਿਰਚ ਮਾਰ ਕੇ ਮਾਰ ਦਿੱਤਾ ਗਿਆ। ਤਾਂ ਹੁਣ ਉਹ ਘਰ ਦੇ ਵਿੱਚ ਬਈ ਇਸ ਵਕਤ ਇਕੱਲਾ ਕੰਮ ਕਰਨ ਵਾਲਾ ਸੀ। ਭੈਣ ਵਿਚਾਰੀ ਉਹ ਰੋ ਰਹੀ ਆ, ਉਸ ਗੁਰਸੇਵਕ ਦੀ ਜੋ ਸਿਸਟਰ ਆ ਬਈ, ਤੇ ਰੋ ਰੋ ਕੇ ਵਿਚਾਰੀ ਨੇ ਦੱਸ ਰਹੀ ਆ ਵੀ ਸਾਡੇ ਪਰਿਵਾਰ ਦਾ ਇਹੀ ਮੈਂਬਰ ਕੰਮ ਕਰਨ ਵਾਲਾ ਸੀ, ਮਗਰ ਦੂਜੇ ਰੁਲ ਜਾਣਗੇ। ਤਾਂ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ। ਪਹਿਲੇ ਨੰਬਰ ਤਾਂ ਡਾਕਟਰ, ਕਿਉਂਕਿ ਜਿੱਥੇ ਉਹ ਮੁੰਡਾ ਪਹੁੰਚਿਆ, ਤੇ ਦੂਜੇ ਨੰਬਰ 'ਤੇ ਆ ਗਏ ਜਿਹੜੇ ਕਿਰਚ ਮਾਰੀ ਆ, ਇਹਨਾਂ ਨੂੰ ਫਾਂਸੀ ਦੇਣੀ ਚਾਹੀਦੀ ਹੈ, ਚਾਹੇ ਉਮਰ ਕੈਦ ਦੀ ਸਜ਼ਾ, ਇਹ ਬਾਹਰ ਵੀ ਨਾ ਆਉਣ ਦਿੱਤੇ ਜਾਣ ਇਹ, ਤਾਂ ਪੰਜਾਬ ਦਾ ਭਲਾ ਹੋਊਗਾ। ਜੇ ਸੋਚਦੇ ਹੋ ਤੁਸੀਂ ਵੀ ਅੱਜ ਇਹਨਾਂ ਨੂੰ ਉਹ ਜਿਹਦੀ ਜ਼ਿੰਦਗੀ ਚਲੀ ਗਈ ਉਹ ਵਾਪਸ ਨਹੀਂ ਆਊਗਾ, ਇਹ ਤਾਂ ਜੇਲ੍ਹ ਕੱਟ ਕੇ ਆ ਜਾਣਗੇ 4 ਸਾਲ। ਤਾਂ ਭਾਈ ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤਾਂ ਮੈਂ ਹਰ ਵੀਡੀਓ ਨੂੰ ਕਹਿੰਦਾ ਨਹੀਂ ਹੁੰਦਾ ਸ਼ੇਅਰ ਕਰੋ, ਤਾਂ ਇਸ ਵੀਡੀਓ ਨੂੰ ਜ਼ਰੂਰ ਦੱਬ ਕੇ ਸ਼ੇਅਰ ਕਰੋ, ਕਿਉਂਕਿ ਇਹ ਡਾਕਟਰਾਂ ਦੀਆਂ ਕਰਤੂਤਾਂ ਸਾਡੇ ਲੋਕਾਂ ਨੂੰ ਪਤਾ ਲੱਗ ਜੇ ਵੀ ਕਿਹੜਾ ਹਸਪਤਾਲ ਕੀ ਕਰ ਰਿਹਾ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।